ਜੀਲਮ ਲੇਅਰਕੋਲਾ ਦੇ ਗੁਰਦੁਆਰਾ ਸਾਹਿਬ ਵਿਖੇ ਗੁਰਤੇਗ ਬਹਾਦਰ ਸਾਹਿਬ ٹرسٹ ਦੀ ਅਗਵਾਈ ਹੇਠ ਖਾਲਸਾ ਸਾジナ ਦਿਵਸ ਨੂੰ ਸਮਰਪਿਤ ਬੱਚਿਆਂ ਦੀ ਧਾਰਮਿਕ ਪ੍ਰੀਖਿਆ ਦਾ ਆਯੋਜਨ ਕੀਤਾ ਗਿਆ। ਇਹ ਸਮਾਗਮ ਸਿੱਖ ਦੀ ਵਿਰਾਸਤ ਗਰੁੱਪ ਤੇ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਜਿਸ ਵਿੱਚ 200 ਤੋਂ ਵੱਧ ਬੱਚਿਆਂ ਨੇ ਹਿੱਸਾ ਲਿਆ। ਇਸ ਮੌਕੇ ਪ੍ਰਬੰਧਕਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਇਸ ਪ੍ਰੀਖਿਆ ਦਾ ਨਤੀਜਾ ਵਿਸਾਖੀ ਵਾਲੇ ਦਿਨ ਕੋਸ਼ਿਸ਼ ਕਰਕੇ ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਵੇਗਾ।

ਸਾਹਿਬ ਇੱਕ ਅਜਾ ਸਹਿਬ ਅੱਜ ਜਿਹੜਾ ਤੁਸੀਂ ਗੁਰਦੁਆਰਾ ਸਿੰਘ ਤੇਗ ਬਹਾਦਰ ਸਾਹਿਬ ਮਲੇ ਕੋਟਲੇ ਵਿਖੇ ਪਹੁੰਚੇ ਹੋ ਬੱਚਿਆਂ ਦੀ ਪ੍ਰੀਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਸਵੰਧ ਦੇ ਵਿੱਚ ਹਾਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਰਦੇ ਅਸੀਂ ਸਾਖੀ ਨੂੰ ਸਮਰਪਿਤ ਸਾਰੇ ਹੀ ਸਾਡੇ ਇੱਕ ਸੰਸਥਾ ਸਾਡੇ ਨੌਜਵਾਨ ਵੀਰਾਂ ਦਾ ਬਣਿਆ ਹੋਇਆ ਜਿਹਦਾ ਨਾਮ ਸਿੱਖ ਪੰਥ ਦੀ ਵਿਰਾਸਤ ਹੈ ਜੀ ਤੇ ਸਾਰੇ ਹੀ ਵੇਦਾਂ ਨੇ ਇਹ ਗੁਰਮਤਾ ਕੀਤਾ ਸੀ ਕਿ ਵਿਸਾਖੀ ਨੂੰ ਸਮਰਪਿਤ ਕੋਈ ਕਾਰਜ ਜਿਹੜਾ ਮਲੇਕੋਪੁਰ ਦੇ ਵਿੱਚ ਕੀਤਾ ਜਾਵੇ ਜਿਸ ਦੇ ਸੰਬੰਧ ਵਿੱਚ ਅਸੀਂ ਗੁਰਦੁਆਰਾ ਗੁਰਦੇਵਦਰ ਸਾਹਿਬ ਦੀ ਕਮੇਟੀ ਦੇ ਨਾਲ ਤੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨਾਲ ਗੱਲਬਾਤ ਕੀਤੀ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਅਸੀਂ ਤਿੰਨ ਬੱਚਿਆਂ ਦੇ ਏਜ ਗਰੁੱਪ ਵੰਡੇ ਸੀ ਜੇ 5 ਤੋਂ 8 ਸਾਲ ਦੇ ਬੱਚੇ 9 ਤੋਂ 12 ਸਾਲ ਦੇ 13 ਤੋਂ 15 ਸਾਲ ਦੇ ਤੇ ਤਿੰਨੇ ਏਜ ਗਰੁੱਪਾਂ ਦੇ ਬੱਚਿਆਂ ਲਈ ਇੱਕ ਪੇਪਰ ਤਿਆਰ ਕੀਤਾ ਗਿਆ ਕੁਐਸਚਨ ਆਂਸਰ ਬਣਾਏ ਗਏ ਤੇ ਉਹ ਆਂਸਰ ਸ਼ੀਟਾਂ ਬੱਚਿਆਂ ਦੇ ਵਿੱਚ ਵੰਡਿਆ ਗਈਆਂ ਤਾਂ ਕਿ ਇਹ ਬੱਚਿਆਂ ਕੋਲ 1 ਮਹੀਨੇ ਦਾ ਸਮਾਂ ਸੀ ਉਹ ਸਮੇਂ ਦੇ ਬਾਅਦ ਬੱਚਿਆਂ ਦਾ ਅੱਜ ਜਿਹੜਾ 7 ਅਪ੍ਰੈਲ 2024 ਨੂੰ ਬੱਚਿਆਂ ਦਾ ਗੁਰਦੁਆਰਾ ਮਤੇਵੰਦਰ ਸਾਹਿਬ ਵਿਖੇ ਪੇਪਰ ਹੋ ਰਿਹਾ ਜੀ ਜਿਹੜੇ ਵੀ ਬੱਚੇ ਇਹਦੇ ਵਿੱਚ ਪਹਿਲੀਆਂ 3 ਪੋਜੀਸ਼ਨਾਂ ਹਾਸਲ ਕਰਨਗੇ ਉਹਨਾਂ ਵਾਸਤੇ ਵਿਸ਼ੇਸ਼ ਇਨਾਮ ਉਹਨਾਂ ਨੂੰ ਦਿੱਤਾ ਜਾਵੇਗਾ ਉਸ ਤੋਂ ਇਲਾਵਾ ਜਿਹੜੇ ਬੱਚੇ ਇਸ ਪ੍ਰੀਖਿਆ ਵਿੱਚ ਭਾਗ ਲੈਣੇ ਸਾਰਿਆਂ ਦਾ ਹੀ ਸਨਮਾਨ ਕੀਤਾ ਜਾਵੇਗਾ ਸਨਮਾਨ ਦੇ ਰੂਪ ਦੇ ਵਿੱਚ ਉਹਨਾਂ ਨੂੰ ਸਾਡੇ ਮੁੱਖ ਇਤਿਹਾਸਿਕ ਸਥਾਨਾਂ ਦਾ ਇਤਿਹਾਸ ਨਾਲ ਸੰਬੰਧਿਤ ਸਾਰੇ ਟਰੈਕਟ ਜਿਹੜੇ ਆ ਉਹ ਬੱਚਿਆਂ ਨੂੰ ਦਿੱਤੇ ਜਾਣਗੇ ਤਾਂ ਕਿ ਉਹ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ ਆਪਣੇ ਇਤਿਹਾਸ ਨੂੰ ਪੜ੍ਹ ਸਕਣ। ਬਾਬਾ ਜੀ ਇਸ ਗੁਰੂ ਘਰ ਦੇ ਵਿੱਚ ਤੁਹਾਡਾ ਇਹ ਪਹਿਲਾ ਪ੍ਰੋਗਰਾਮ ਆ ਕਿ ਪਹਿਲੇ ਵੀ ਇਹ ਜ ਅਕਸਰ ਪ੍ਰੋਗਰਾਮ ਕਰਉਂਦੇ ਰਹਿੰਦੇ ਹਾਂ। ਨਹੀਂ ਇਹ ਗੁਰਦੁਆਰਾ ਸਾਹਿਬ ਦੇ ਨਾਲ ਪਹਿਲਾ ਹੀ ਸਾਡਾ ਪ੍ਰੋਗਰਾਮ ਆ ਜੀ। ਦੇ ਗੁਰਸੰਮਾਨਾਂ ਦੇ ਕਿਰਪਾ ਕਰਨ ਤੇ ਅੱਗੇ ਤੋਂ ਹੋਰ ਇਸ ਤਰ੍ਹਾਂ ਦੇ ਪ੍ਰਾਲੇਵਰ ਚੜ੍ਹ ਕੇ ਹੁੰਦੇ ਰਹੇ। ਜਿਹੜੀ ਆਪਣੀ ਸੰਸਥਾ ਹੈਗੀ ਆ ਸੰਸਥਾ ਦਾ ਮੇਨ ਕੋਈ ਦਫ਼ਤਰ ਆਪਣਾ ਕਿੱਥੇ ਆ ਕਿਥੇ ਕੋਈ ਬੱਚੇ ਚਾਹਵਨ ਹੁੰਦੇ ਨੇ ਤੁਹਾਡੇੱਕ ਨਹੀਂ ਪਹੁੰਚ ਕਰ ਸਕਦੇ ਮਿਲਣਾ ਚਾਹੁੰਦੇ ਹੁਣ ਸਾਨੂੰ ਇਸ ਸੰਬੰਧ ਦੇ ਵਿੱਚ ਲਿਟਰੇਚਰ ਆਉਣ ਵਾਸਤੇ। ਸਾਡਾ ਜਿਹੜਾ ਮੇਨ ਆਫਿਸ ਵਾਸੀ ਆ ਵੈਸੇ ਕੋਈ ਨਹੀਂ ਹੈ। ਅਸੀਂ ਘਰ ਦੇ ਵਿੱਚ ਆਪਸ ਵਿੱਚ ਸਾਰੇ ਵੀਰ ਬੈਠਦੇ ਆ ਤੇ ਇਤਿਹਾਸ ਨੂੰ ਲੈ ਕੇ ਸਿੱਖ ਇਤਿਹਾਸ ਨੂੰ ਲੈ ਕੇ ਜਿੰਨਾ ਗੁਰੂ ਮਹਾਰਾਜ ਸਾਨੂੰ ਸੰਸਰਥਾ ਬਖਸ਼ਿਆ ਜਾਂ ਸੋਚੀ ਰੱਖਿਆ ਉਹਨੂੰ ਲੈ ਕੇ ਅਸੀਂ ਜਿੰਨਾ ਵੀ ਮਾੜਾ ਮੋਟਾ ਸਾਡੇ ਕੋਲ ਕਾਰਜ ਹ ਅੱਜ ਜਿਹੜਾ ਇਹ ਖਾਲਸਾ ਪੰਥ ਦੀ ਸਾਧਨਾ ਦੇ ਅਸੂ ਨੂੰ ਮੁੱਖ ਰੱਖਦੇ ਹਾਂ ਗੁਰੂ ਘਰ ਵਿਖੇ ਵਿਸ਼ੇਸ਼ ਸਮਾਗਮ ਕਰਾਇਆ ਗਿਆ। ਬੱਚਿਆਂ ਦੇ ਲਿਖਤੀ ਪੇਪਰ ਲੈਤੇ ਗਏ ਨੇ ਕੀ ਕਹਿਣਾ ਸਾਨੂੰ ਕੋਈ ਸਵੰਧੀ। ਅੱਜ ਸਿੱਖ ਪੰਥ ਦੀ ਬਰਾਸਤ ਜਿਹੜੇ ਨੌਜਵਾਨ ਸਭਾ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਰਾਸ਼ਟਰੀ ਸੂਨ ਮੈਂਬਰ ਸੰਗਤਿ ਸਹਿਜੋ ਨਾਲ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਖਾਲਸਾ ਸਾਧਨਾ ਦੇ ਅੰਸ਼ ਦੀ ਖੁਸ਼ੀ ਦੇ ਅੰਦਰ ਬਹੁਤ ਵੱਡਾ ਸੰਗਤ ਦੇ ਨਾਲ ਮਿਲ ਜੁਲ ਕੇ ਉਪਰਾਲਾ ਕੀਤਾ ਗਿਆ ਹੈ। ਜੋ ਬੱਚਿਆਂ ਦਾ ਲਿਖਤੀ ਪੇਪਰ ਛੋਟੇ ਬੱਚਿਆਂ ਤੋਂ ਇਤਿਹਾਸ ਸੁਣਿਆ ਗਿਆ ਸੋ ਇਹ ਬਹੁਤ ਵੱਡਾ ਬਹੁਤ ਸੋਹਣਾ ਪੱਲ ਹੈ ਤਾਂ ਕਿ ਆਪਾਂ ਆਪਣੀ ਬੱਚਿਆਂ ਨੂੰ ਪੀੜ੍ਹੀ ਨੂੰ ਇਤਿਹਾਸ ਨਾਲ ਜੋੜ ਸਕੀਏ ਕਿੰਨੇ ਕੁ ਬੱਚੇ ਨੇ ਜਿਹੜੇ ਇਸ ਸਮਾਗਮ ਦੇ ਵਿੱਚ ਅੱਜ ਪਹੁੰਚੇ ਨੇ ਕਿਸ-ਕਿਸ ਥਾਂ ਤੋਂ ਜਿਹੜੇ ਬੱਚਿਆਂ ਨੇ ਭਾਗ ਲਇਆ ਇੱਥੇ ਅੱਜ ਦੇ ਕੰਪੀਟੀਸ਼ਨ ਦੇ ਵਿੱਚ ਤਕਰੀਬਨ 200 ਤੋਂ ਉੱਪਰ ਬੱਚੇ ਨੇ ਭਾਗ ਲਿਆ ਸਾਰੇ ਮਲੇਰਕੋਟਲਾ ਸ਼ਹਿਰ ਦੇ ਵਿੱਚੋਂ ਸਾਰੇ ਗੁਰਦੁਆਰਾ ਸਾਹਿਬ ਸਾਰੇ ਮਹੱਲਿਆਂ ਦੇ ਵਿੱਚੋਂ ਬੱਚੇ ਪਹੁੰਚੇ ਨੇ ਅੱਜ ਕਿ ਜਿਹੜੇ ਬੱਚੇ ਅੱਜ ਟੈਸਟ ਦੇ ਰਹੇ ਨੇ ਗੁਰਬਾਣੀ ਦੇ ਸਬੰਧਤ ਦੇ ਵਿੱਚ ਇਹਨਾਂ ਨੂੰ ਪਹਿਲਾਂ ਤਿਆਰੀ ਕਰਵਾਈ ਗਿਆ ਕਿ ਬੱਚਿਆਂ ਦੇ ਆਪਣੇ ਲੈਵਲ ਦੇ ਬੱਚਿਆਂ ਤੋਂ ਲਿੱਤਾ ਜਾ ਰਿਹਾ ਟੈਸਟ ਅਸੀਂ ਪਹਿਲਾਂ ਦੀ ਸਾਰੀ ਤਿਆਰੀ ਕਰਵਾਈ ਹੈ ਬੱਚਿਆਂ ਦੀ ਸਾਰਿਆਂ ਨੂੰ ਸਿਟਾ ਬਣਾ ਕੇ ਪਹਿਲਾਂ ਪੇਪਰ ਸ਼ੀਟਾਂ ਦਿੱਤੀਆਂ ਗਈਆਂ ਨੇ ਸੋ ਫਿਰ ਉਹਨਾਂ ਨੂੰ ਸਾਰਾ ਅਨਸਰ ਸ਼ੀਟਾਂ ਦਿੱਤੀਆਂ ਗਈਆਂ ਇਤਿਹਾਸ ਪੜਨ ਵਾਸਤੇ ਦਿੱਤਾ ਗਿਆ ਫਿਰ ਅੱਜ ਉਹਨਾਂ ਦਾ ਅਸੀਂ ਲਿਖਤੀ ਪੇਪਰ ਲੈ ਰਹੇ ਹਾਂ ਛੋਟੇ ਬੱਚਿਆਂ ਤੋਂ ਸੁਣ ਰਹੇ ਹਾਂ ਜਿਵੇਂ ਕਿ ਬੱਚਿਆਂ ਦੇ ਪੋਜੀਸ਼ਨਾਂ ਕਿੰਨੀਆਂ ਕਿੱਢੀਆਂ ਜਾਣਗੀਆਂ ਕਿਵੇਂ ਦੇ ਬੱਚਿਆਂ ਦੀ ਹੌਸਲਾ ਵਜੇ ਜਿਹੜੀ ਕੀਤੀ ਜਾਊਗੀ ਦੇਖੋ ਇਹਦੇ ਵਿੱਚ ਹਰ ਬੱਚੇ ਨੂੰ ਇਨਾਮ ਦਿੱਤਾ ਜਾਵੇਗਾ ਤਾਂ ਕਿ ਉਹ ਅਗੋਂ ਵਾਸਤੇ ਉਤਸ਼ਾਹ ਨਾਲ ਆਪਣਾ ਇਤਿਹਾਸ ਨਾਲ ਗੁਰੂ ਘਰ ਨਾਲ ਜੁੜ ਸਕੇ ਸੋ ਪੋਜੀਸ਼ਨ ਜਿਹੜੇ ਪਹਿਲੇ ਦੂਜੇ ਨੰਬਰ ਤੀਜੇ ਨੰਬਰ ਦੇ ਪੋਜੀਸ਼ਨਾਂ ਬੱਚੇ ਆਉਣਗੇ ਉਹਨਾਂ ਨੂੰ ਬਸੇ ਇਨਾਮ ਤੇ ਦੇਣਗੇ ਅੰਤ ਵਿੱਚ ਕੀ ਮੈਸਜ ਦੇਵਾਂਗੇ ਤੁਸੀਂ ਜਿਹੜੇ ਬੱਚੇ ਇਸ ਟੈਸਟ ਦੇਣ ਤੋਂ ਵਾਂਝੇ ਰਹਿ ਗਏ ਹਨ ਜਾਂ ਉਹਨਾਂ ਵਿੱਚ ਹੌਸਲਾ ਪੈਦਾ ਕਰਨ ਵਾਸਤੇ ਕਿਹੋ ਜਿਹੇ ਤਰੀਕੇ ਹੋਣਗੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਜੋ ਦੁਬਾਰਾ ਸੀ ਕੋਈ ਵੀ ਸੰਸਥਾ ਕੋ ਪਰਾਂਹਾ ਕਰਦੀ ਹੈ ਸ਼ਹਿਰ ਦੇ ਵਿੱਚੋਂ ਸੋ ਜਿਵੇਂ ਹੁਣ ਸਿੱਖ ਪੰਥ ਬਰਾਸ ਬੱਚਿਆਂ ਨੇ ਆਪਣਾ ਨੌਜਵਾਨਾਂ ਨੇ ਕੀਤਾ ਹੈ ਸੋ ਬੇਨਤੀ ਕਰਦੇ ਹਾਂ ਉਹਨਾਂ ਨੂੰ ਕੋਈ ਜ਼ਰੂਰ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਇਹ ਜਿਹੇ ਕੋਈ ਧਾਰਮਿਕ ਪ੍ਰੀਖਿਆ ਹੁੰਦੀ ਆ ਆਪ ਕੋ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਭਾਗ ਲੈਣ ਲਈ ਪ੍ਰੇਰਿਤ ਕਰਨ ਸੋ ਸਾਡਾ ਜਿੱਥੇ ਸਹਿਯੋਗ ਆ ਅਸੀਂ ਵੀ ਸਹਿਯੋਗ ਕਰਨ ਲਈ ਤਿਆਰ ਆ ਸਾਰੇ ਬਾਬਾ ਜੀ ਬਹੁਤ ਵਧੀਆ ਤੁਹਾਡਾ ਪ੍ਰਾਲਾ ਬੱਚੇ ਮਤਲਬ ਸਿੱਖ ਧਰਮ ਨਾਲ ਜੁੜ ਰਹੇ ਨੇ ਨਾ ਤੇ ਜਿਵੇਂ ਅੱਜ ਕੱਲ ਦੇ ਦੇਖ ਲੈਣੇ ਦੇਖ ਰਹੇ ਆ ਅਸੀਂ ਬੱਚੇ ਨੌਜਵਾਨ ਜ਼ਿਆਦਾਤਰ ਮੋਬਾਈਲ ਨਾਲ ਜ਼ਿਆਦਾ ਕਨੈਕਟ ਰਹਿੰਦੇ ਨੇ ਇਹ ਤੁਹਾਡੇ ਬਹੁਤ ਵਧੀਆ ਪਰਾਲਾ ਇੱਕ ਜਿਹੜਾ ਬੱਚੇ ਇਸੇ ਇਸੇ ਮਤਲਬ ਧਾਰਮਿਕ ਧਰਮ ਨਾਲ ਜੁੜਨਗੇ ਅੱਗੇ ਤੋਂ ਵੀ ਸਿੱਖਣਗੇ ਕੀ ਕਹਾਂ ਉਹਨਾਂ ਦੇ ਸਮੇਂ ਦੇ ਵਿੱਚ ਵੀ ਇਹੋ ਜਿਹੇ ਪਰਾਲੇ ਤੁਹਾਡੇ ਹੁੰਦੇ ਰਹਿਣਗੇ ਅੰਜ ਰੁਕਦੇ ਰਾਂਗੇ ਸੰਗਤ ਸਾਡੀ ਖੜੀ ਹੈ ਸਾਰੀ ਸੋ ਬਹੁਤ ਸਾਰੀਆਂ ਸੱਚੀ ਤੁਹਾਡੇ ਸ਼ਹਿਰ ਦੀਆਂ ਸਾਡਾ ਅਕਸਰ ਦੀ ਹੋ ਵੀ ਸਾਨੂੰ ਬੱਚਿਆਂ ਨੂੰ ਐਪਰੀਸ਼ੀਏਟ ਕਰਨ ਪਹੁੰਚੇ ਨੇ ਹੋਰ ਸਾਡੇ ਸਾਰੇ ਵੀਰ ਖੜੇ ਨੇ ਸੋ ਸਾਨੂੰ ਬਹੁਤ ਸਹਿਯੋਗ ਮਿਲਿਆ ਸ਼ਹਿਰ ਦਾ ਤੇ ਹੋਰ ਵੀ ਪੰਥਕ ਸਿਖੀ ਇੱਥਾਂ ਸਾਡੇ ਨੂੰ ਬਹੁਤ ਸਜੋਗ ਕੀਤਾ ਇਸ ਸਮਾਗਮ ਦੇ ਲਈ ਸਾਨੂੰ ਮੇਰਾ ਨਾਮ ਨਸੀਰ ਅਫਤਰ ਹੈ ਸਿੱਖ ਸਾਂਝਾ ਸਾਡੀ ਸੰਸਥਾ ਉਹਦੇ ਕਰਨੇ ਹੁਣ ਅਸੀਂ ਕੰਮ ਕਰਦੇ ਆ ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਾਜਨ ਹਰ ਤੇ ਪਾਲਣਹਾਰ ਹੈ ਉਸੇ ਕਰ ਰੱਬ ਨੂੰ ਹੀ ਵਕ ਵਕ ਪਾਸ਼ਾ ਵਿੱਚ ਅੱਲਾਹ ਹਕਾਲ ਕੁ ਵਰਗੂ ਪ੍ਰਮਾਤਮਾ ਦੌੜ-ਦੌੜ ਆਦੀਮਤ ਹੋ ਰਿਹਾ ਹੈ ਤਰਿਆਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਪਹਾੜੀਆਂ ਦੇ 1349 ਚ ਗੁਰਬਾਣੀ ਦਾ ਪਰਮਾਨ ਅੱਗਰ ਅੱਲਾ ਰੱਬ ਨੂੰ ਪਾਇਆ ਕੁਦਰਤ ਦੇ ਸਰਬੰਧੀਏ ਇੱਕ ਉਹ ਤੇ ਸਭਜਗ ਦੀ ਪੂਜਾ ਕੌਣ ਕਰਨ ਕੋਲ ਹੈ ਮੈਂ ਅੱਜ ਦੇ ਇਹੜਾ ਪ੍ਰੋਗਰਾਮ ਕੀਤਾ ਜਿਸ ਵਿੱਚ ਮਦਰੋ ਨੇ ਬੜਾ ਇਹ ਸਲਾਗਯੋਗ ਕਦਮ ਹੈ ਔਰ ਮੈਨੂੰ ਇਸ ਤੇ ਤਰੀਬ ਮੁਬਾਰਕਵਾਦ ਦਿੰਦਾ ਜਿੰਨੇ ਵੀ ਸਖਸ਼ਿਤਾ ਨੇ ਕਬੂਲ ਕੀਤਾ ਕਿਉਂਕਿ ਕਿਸੇ ਕੌਮ ਨੂੰ ਅਗਰ ਖਤਮ ਕਰਨਾ ਹੋਵੇ ਨਾ ਤਾਂ ਉਹਦੇ ਧਰਮਗਰਾਂ ਦੀ ਭਾਸ਼ਾ ਤੋਂ ਵੜ ਤਾ ਜਾਵੇ। ਉਹ ਕਰੋ ਅਪਹਾਜ ਹੁੰਦੀ ਹੈ। ਇਸ ਤੋਂ ਪਹਿਲਾਂ ਮੈਂ ਜਰੂਰ ਕਾਸ਼ ਕਰੂੰਗਾ ਜਿੰਨੇ ਬੱਚੇ ਸਾਡੇ ਜੁਆਇਸ ਸਕੂਲਾਂ ਦੇ ਪੜ੍ਹਦੇ ਨੇ ਇੰਗਲਿਸ਼ ਪੜ੍ਹਦੇ ਨੇ ਉਹਨੂੰ ਪੰਜਾਬੀ ਨਾਲ ਜੋੜਿਆ ਜਾਵੇ। ਅਗਰ ਉਹ ਪੰਜਾਬੀ ਤੋਂ ਕੱਢ ਗਏ ਤਾਂ ਸਾਡਾ ਧਰਮ ਦਾ ਪੰਜਾਬੀ ਜੈ ਗੁਰਬਾਣੀ ਕੀ ਕਹਿੰਦੀ ਉਹ ਉਹਨਾਂ ਮੁੱਖ ਤਰ੍ਹਾਂ ਨਾਲ ਘਟਨਾ ਸਾਹਮਣੇ ਹੁੰਦਾ ਇਸ ਲਈ ਪਹਿਲੇ ਤੰਬਰ ਤੇ ਉਦੋਂ ਪੰਜਾਬੀਆਂ ਜੁੜਿਆ ਵੇ ਦੂਸਰਾ ਗੁਰਬਾਣੀ ਨਾਲ ਜਰੂਰ ਜੁੜਿਆ ਜਾਵੇ ਕਿਉਂਕਿ ਇਤਿਹਾਸ ਹਮੇਸ਼ਾ ਰਲੜੁੰਦੀ ਰਹੀ ਹੈ ਸਾਨੂੰ ਚਾਹੀਦਾ ਇੱਕ ਸੱਚੇ ਸਿੱਖ ਲਈ ਹਰ ਹਾਲਤ ਚ ਗੁਰਬਾਣੀ ਦੇ ਕੇ ਸਿਰ ਨਵਾਉਣਾ ਜ਼ਰੂਰੀ ਹੈ ਇਤਿਹਾਸ ਜਿਹੜੀ ਘਟਨਾ ਗੁਰਬਾਣੀ ਦੀ ਕਸੂਤੀ ਤੇ ਖਰੀ ਉਤਰਦੀ ਹੈ ਉਹ ਗੁਰਬਾਣੀ ਨਾਲ ਮੇਲ ਖਾਂਦੀ ਹੈ ਉਹ ਸਾਡੇ ਲਈ ਮੰਨਣ ਯੋਗ ਹੈ ਪਰ ਇਤਿਹਾਸ ਜਿਹੜੀ ਘਟਨਾ ਗੁਰਬਾਣੀ ਦੀ ਕਸੂਤੀ ਤੇ ਖਰੀ ਉਤਰਦੀ ਹੈ ਗੁਰਬਾਣੀ ਨਾਲ ਮੇਲ ਨਹੀਂ ਖਾਂਦੀ ਜਾਂ ਗੁਰਬਾਣੀ ਦੇ ਉਲਟ ਹੈ ਉਹ ਸਾਡੇ ਲਈ ਕਦੇ ਵੀ ਮੰਨਣ ਯੋਗ ਨਹੀਂ ਹੋ ਸਕਦਾ ਕਿਉਂਕਿ ਇੱਕ ਸੱਚ ਤੇ ਇਹ ਬਹੁਤ ਅੱਛਾ ਔਰ ਇਹ ਜਿਹੜਾ ਸ਼ੁਰੂਆਤ ਹੋਈ ਨਾ ਇਹ ਬਹੁਤ ਜ਼ਰੂਰੀ ਹੈ ਜਿਸ ਤਰ੍ਹਾਂ ਦੇ ਅੱਜ ਹਰਾਤ ਮਾਰੇ ਨੇ ਉਹਦੇ ਸਭ ਤੋਂ ਵੱਡਾ ਕਰਨਾ ਸਾਡੇ ਭਾਰਤ ਦਾ ਸਾਡੇ ਪੰਜਾਬ ਦਾ ਹੈ ਕਿ ਅਸੀਂ ਧਾਰਮਿਕ ਤਾਂ ਹਾਂ ਪਰ ਧਰਮੀ ਧਾਰਮਿਕ ਨਹੀਂ ਹਾਂ ਇਹ ਤਾਂ ਅਸੀਂ ਪੈਰਾਂ ਦੇ ਧਾਰਮਿਕ ਹਾਂ ਜਾਂ ਜਨਮ ਦੇ ਧਾਰਮਿਕ ਹਾਂ ਜਾਂ ਨਾਮ ਦੇ ਧਾਰਮਿਕ ਹਾਂ ਜਦੋਂ ਅਸੀਂ ਗੁਰਵਾਨਾਂ ਨੂੰ ਜੋੜਾਂਗੇ ਸਾਡੇ ਸੱਚੇ ਇਤਿਹਾਸਾਂ ਨੂੰ ਜੋੜਾਂਗੇ ਤਾਂ ਅਸੀਂ ਧਰਮ ਦੇ ਧਾਰਮਿਕ ਬਣਾਂਗੇ ਕਿਉਂਕਿ ਧਰਮ ਤੋੜਦਾ ਨਹੀਂ ਹੈ ਜੋੜਦਾ ਹੈ ਹਮੇਸ਼ਾ ਧਰਮ ਪਿਆਰ ਸਿਖਾਉਂਦਾ ਹੈ ਨਫ਼ਰਤ ਨਹੀਂ ਸਿਖਾਉਂਦਾ ਜਿਹੜੀ ਚੀਜ਼ ਸਾਡੇ ਵਿੱਚ ਘਰ ਨਫ਼ਰਤ ਪਾ ਰਹੀ ਹੈ ਉਹ ਤੁਸੀਂ ਬੱਚਿਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਵੋਗੇ ਚਾਹੇ ਉਹ ਸਿੱਖ ਧਰਮ ਦੇ ਹੋਣ ਚਾਹੇ ਮੁਸਲਮਾਨ ਧਰਮ ਦੇ ਹੋਣ ਵੀ ਉਹ ਆਪਣੇ ਧਰਮ ਵੱਲ ਦੇ ਬੱਚਿਆਂ ਨੂੰ ਜੋੜ ਕੇ ਰੱਖਣ ਦੇਖੋ ਇੱਕ ਮਾਵਾ ਪ੍ਰੀਨ ਜਿਹੜੀ ਸਭ ਤੋਂ ਵੱਡਾ ਅਸਾਸਾ ਇਸ ਬੰਦੇ ਆ ਉਹਦੀ ਤਨਦੌੜਤ ਨਹੀਂ ਹੁੰਦੀ ਮਕਾਨ ਔਰ ਬੈਂਕ ਬੈਲਸ ਨਹੀਂ ਹੁੰਦਾ ਉਹਦੀ ਔਲਾਦ ਹੁੰਦੀ ਹੈ ਅਗਰ ਔਲਾਦ ਤੁਸੀਂ ਸੰਭਾਲੀ ਨਾ ਤਾਂ ਬਿਲਕੁਲ ਕੁਝ ਵੀ ਨਾ ਰਿਹਾ ਇਫ ਹੈਲਥ ਇਜ਼ ਲੋਸਟ ਨਥਿੰਗ ਇਜ਼ ਲੋਸਟ ਇਫ ਹੈਲਥ ਇਜ਼ ਲੋਸਟ ਸਮਥਿੰਗ ਇਜ਼ ਲੋਸਟ ਇਫ ਕੈਰੈਕਟਰ ਇਜ਼ ਲੋਸਟ ఎవਰੀਥਿੰਗ ਇਜ਼ ਲੋਸਟ ਅਗਰ ਤੁਹਾਡੇ ਬੱਚਿਆਂ ਦਾ ਕੈਰੈਕਟਰ ਹੋ ਗਿਆ ਕੁਝ ਨਾ ਕੋ ਵਿਖਾ ਹੋ ਉਹਨਾਂ ਨੇ ਤੁਹਾਨੂੰ ਦੱਸਿਆ ਉਹ ਕਰ ਲੈ ਲੋਕ ਕਹਿੰਦੇ ਇਹ ਉਹਦਾ ਬੱਚਾ ਹੈਗਾ ਇਸ ਲਈ ਇਹ ਸਾਰੀ ਚੀਜ਼ ਚੱਲਦੀ ਰਹੇ ਬੱਚਿਆਂ ਦਾ ਕੈਰੇਕਟਰ ਨਾਲ ਬਹੁਤ ਜੁੜਿਆ ਔਰ ਇਹੀ ਸਾਡੀ ਅਸਲ ਅਸਾਸਾ ਸਾਡੀ ਅਸਲ ਐਸਟਸ ਹੈ ਸਾਡੀ ਅਸਲ ਪੂੰਜੀ ਹੈ